ਜਾ ਕੇ ਵੱਜਦਾ ਹੀ ਹਿੱਕ 'ਚ। ਆਹ ਵੇਖ ਲੋ, ਬੰਨ ਤੇ ਸੇਵਾ ਕਰਨ ਦਿਆ ਬਾਬਾ। ਇਹ ਨਹੀਂ ਵੀ ਘੜੀ ਦੋ ਕੁ ਟੱਪ ਮਾਰੇ, ਜਿਵੇਂ ਲੀਡਰ ਲਿਆਉਂਦੇ ਟਰੱਕ ਰਾਸ਼ਨ ਦੇ ਤੇ ਉਹ ਦੋ ਬੋਰੀਆਂ ਚੋਕਰ ਦੀਆਂ ਮੋਢੇ ਤੇ ਲਾ ਕੇ ਤੇ ਬਾਕੀ ਰੱਖਤੀਆਂ ਦੂਜਿਆਂ ਲਈ। ਸਾਰੇ ਬਾਬੇ ਤੋੜੇ ਭਰਾਉਣੇ, ਇਹਨੂੰ ਕੋਈ ਫਿਕਰ ਨਹੀਂ ਸਾਧ ਨੂੰ ਵੀ ਮੈਂ ਮਿੱਟੀ ਪੈਂਦੀ, ਮੇਰੇ ਤੇ ਘੱਟਾ ਪੈਂਦਾ। ਸੱਚੀ ਜਾਣੋ ਨਾ, ਇਹ ਸਾਡੇ ਮਾਝੇ ਦਾ ਸੱਚਾ ਸਾਧ ਵਾ। ਕਦੀ ਇਹਨੇ ਗਰਮ ਨਹੀਂ ਕਿਸੇ ਨਾਲ ਬੋਲਿਆ, ਜਿਹੜਾ ਇਹਦੇ ਕੋਲ ਚਲੇ ਗਿਆ ਨਾ, ਕਦੀ ਖਾਲੀ ਨਹੀਂ ਮੁੜਿਆ। ਇਹਨਾਂ ਦਾ ਕਾਲਜ ਵੀ ਆ। ਅਸਲ ਤੁਹਾਨੂੰ ਦੱਸਦਾ ਕਿ ਇਹ ਡੇਰਾ ਕਿਹੜਾ ਚੱਲਦਾ ਵਾ। ਦੋਸਤੋ, ਬਾਬਾ ਤਾਰਾ ਸਿੰਘ ਜੀ ਹੋਏ ਆ, ਉਹਨਾਂ ਦਾ ਸਾਲ ਬਾਅਦ ਜੋੜ ਮੇਲਾ ਮਨਾਇਆ ਜਾਂਦਾ ਗੁਰਪੁਰੀ ਸਾਹਿਬ। ਤੇ ਬਾਬਾ ਤਾਰਾ ਸਿੰਘ ਜੀ ਜਿਹੜੇ ਆ, ਉਹ ਵੀ ਇਦਾਂ ਦੇ ਜਟਕਾ ਸਾਧ ਹੀ ਸੀ। ਉਹ ਵੀ ਕੋਈ ਬਹੁਤੀ ਸ਼ੋਸ਼ਾ ਨਹੀਂ, ਜਿਹੜੇ ਬਚਨ ਉਹਨਾਂ ਦੇ ਉਹ ਟੱਲ ਹੀ ਹੁੰਦੇ ਸੀ। ਤੇ ਬਾਬਾ ਤਾਰਾ ਸਿੰਘ ਜੀ ਦੇ ਭਰਾਤਾ ਬਾਬਾ ਚਰਨ ਸਿੰਘ ਜੀ ਤੇ ਬਾਬਾ ਚਰਨ ਸਿੰਘ ਜੀ ਦੇ ਬੇਟੇ ਬਾਬਾ ਸੁੱਖਾ ਸਿੰਘ ਤੇ ਬਾਬਾ ਹਾਕਮ ਸਿੰਘ ਜੀ। ਇਹ ਆ ਬਾਬਾ ਸੁੱਖਾ ਸਿੰਘ ਜੀ। ਇਹਨਾਂ ਨੂੰ ਮਤਲਬ।